ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
12 ਸਾਲ ਕਰਾਂਗੇ ਜੀ ਉਸ ਤੋਂ ਬਾਅਦ। ਠੀਕ ਆ ਜੀ। ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ
ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ, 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 ਹਾਂ, ਚਲੋ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ। ਇਹ ਗੱਲ ਮੈਂ ਕੁਝ ਨਹੀਂ ਕਰਨੀ।
12 ਸਾਲ ਕਰਾਂਗੇ ਜੀ ਉਸ ਤੋਂ ਬਾਅਦ। ਠੀਕ ਆ ਜੀ। ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ, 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 ਹਾਂ, ਚਲੋ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ। ਇਹ ਗੱਲ ਮੈਂ ਕੁਝ ਨਹੀਂ ਕਰਨੀ।
12 ਸਾਲ ਕਰਾਂਗੇ ਜੀ ਉਸ ਤੋਂ ਬਾਅਦ। ਠੀਕ ਆ ਜੀ। ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ, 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 ਹਾਂ, ਚਲੋ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ। ਇਹ ਗੱਲ ਮੈਂ ਕੁਝ ਨਹੀਂ ਕਰਨੀ।
12 ਸਾਲ ਕਰਾਂਗੇ ਜੀ ਉਸ ਤੋਂ ਬਾਅਦ। ਠੀਕ ਆ ਜੀ। ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ, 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 ਨਹੀਂ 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 ਨਹੀਂ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ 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 ਨਹੀਂ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ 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 ਨਹੀਂ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ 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 ਨਹੀਂ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਦੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ ਠੀਕ ਆ ਜੀ, ਪਰ ਵਧਾਈ ਦੇ।
ਹਾਂ, Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you, thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਦੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ ਠੀਕ ਆ ਜੀ, ਪਰ ਵਧਾਈ ਦੇ।
ਹਾਂ, Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you, thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਦੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ ਠੀਕ ਆ ਜੀ, ਪਰ ਵਧਾਈ ਦੇ।
ਹਾਂ, Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you, thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਦੀ ਅੱਜ ਨਹੀਂ, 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 ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਨਹੀਂ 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 ਨਹੀਂ। ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ ਨਹੀਂ ਨਹੀਂ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ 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 ਨਹੀਂ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ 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 ਨਹੀਂ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਦੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ ਠੀਕ ਆ ਜੀ, ਪਰ ਵਧਾਈ ਦੇ।
ਹਾਂ, Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you, thank you.
Once again congratulation ਬਾਈ। ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਦੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ ਠੀਕ ਆ ਜੀ, ਪਰ ਵਧਾਈ ਦੇ।
ਹਾਂ, Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you, thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਦੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ ਠੀਕ ਆ ਜੀ, ਪਰ ਵਧਾਈ ਦੇ।
ਹਾਂ, Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you, thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਦੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ ਠੀਕ ਆ ਜੀ, ਪਰ ਵਧਾਈ ਦੇ।
ਹਾਂ, Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਵੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ 12 ਸਾਲ ਕਰਾਂਗੇ ਜੀ ਉਸ ਤੋਂ ਬਾਅਦ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
ਹਾਂ, Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਵੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ 12 ਸਾਲ ਕਰਾਂਗੇ ਜੀ ਉਸ ਤੋਂ ਬਾਅਦ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
ਹਾਂ, Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਵੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ 12 ਸਾਲ ਕਰਾਂਗੇ ਜੀ ਉਸ ਤੋਂ ਬਾਅਦ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
ਹਾਂ, Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਨਹੀਂ, ਨਹੀਂ ਨਹੀਂ ਨਹੀਂ, ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ ਹਾਂ ਹਾਂ ਠੀਕ ਆ ਜੀ, ਪਰ ਵਧਾਈ ਦੇ
ਹਾਂ, thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you, thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਨਹੀਂ, ਨਹੀਂ ਨਹੀਂ ਨਹੀਂ, ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ ਹਾਂ ਹਾਂ ਠੀਕ ਆ ਜੀ, ਪਰ ਵਧਾਈ ਦੇ
ਹਾਂ, thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you, thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਨਹੀਂ, ਨਹੀਂ ਨਹੀਂ ਨਹੀਂ, ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਹਾਂ ਚਲੋ ਕੋਈ ਹਾਂ ਹਾਂ ਠੀਕ ਆ ਜੀ, ਪਰ ਵਧਾਈ ਦੇ
ਹਾਂ, thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you, thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਨਹੀਂ, ਨਹੀਂ ਨਹੀਂ ਨਹੀਂ, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਨਹੀਂ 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 ਨਹੀਂ। ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation ਬਾਈ। ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ ਨਹੀਂ ਨਹੀਂ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ ਨਹੀਂ ਨਹੀਂ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਇਹ ਗੱਲ
ਨਹੀਂ ਨਹੀਂ ਨਹੀਂ।
ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ।
ਹਾਂ, ਚਲੋ।
ਇਹ ਗੱਲ ਮੈਂ ਕੁਝ ਨਹੀਂ ਕਰਨੀ।
ਠੀਕ ਆ ਜੀ, ਪਰ ਵਧਾਈ ਦੇ।
Thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ, ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਦੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਉਹ ਹਾਂ ਚਲੋ ਕੋਈ ਹਾਂ ਠੀਕ ਆ ਜੀ,
12 ਸਾਲ ਕਰਾਂਗੇ ਜੀ ਉਸ ਤੋਂ ਬਾਅਦ।
ਹਾਂ,
ਪਰ ਵਧਾਈ ਦੇ
thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਦੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਉਹ ਹਾਂ ਚਲੋ ਕੋਈ
12 ਸਾਲ ਕਰਾਂਗੇ ਜੀ ਉਸ ਤੋਂ ਬਾਅਦ।
ਠੀਕ ਆ ਜੀ, ਪਰ ਵਧਾਈ ਦੇ
ਹਾਂ, thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਇੱਥੇ ਇਸ ਵੇਲੇ ਜਿਹੜੀ ਆਪਣੀ ਜਦੋਂ ਸੀਟ 2.5 ਸਾਲ ਰਹਿੰਦੇ ਨੇ, ਲੋਕਾਂ ਦਾ ਇੱਕੋ ਹੀ ਨਾਰਾ ਸੀ ਵੀ ਇੱਥੇ ਵਿਕਾਸ ਨਹੀਂ ਹੋਇਆ ਔਰ ਬਾਈ ਜੀ ਲੋਕਲ ਨੇ।
ਬਾਈ ਜੀ, ਇਹ ਗੱਲ ਦੀ ਅੱਜ ਨਹੀਂ, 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 ਪਲੀਜ਼ ਪਲੀਜ਼, ਇਹ ਗੱਲ ਮੈਂ ਅੱਜ ਕੁਝ ਨਹੀਂ ਕਰਨੀ, ਇਹ ਗੱਲ ਮੈਂ ਕੁਝ ਨਹੀਂ ਕਰਨੀ।
ਨਹੀਂ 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 ਨਹੀਂ, ਉਹ ਹਾਂ ਚਲੋ ਕੋਈ
12 ਸਾਲ ਕਰਾਂਗੇ ਜੀ ਉਸ ਤੋਂ ਬਾਅਦ।
ਠੀਕ ਆ ਜੀ, ਪਰ ਵਧਾਈ ਦੇ
ਹਾਂ, thank you, thank you, thank you. ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਨੰਬਰ 2 ਤੇ ਮੇਰੇ ਪਰਿਵਾਰ ਦਾ ਜਿਹੜਾ ਮੇਰਾ ਹਲਕਾ, ਇਹ ਮੇਰਾ ਪਰਿਵਾਰ ਆ, ਇਹਨਾਂ ਦੀ ਬਦੌਲਤ ਅੱਜ ਮੈਂ ਐਮਐਲਏ ਬਣਿਆ, ਸਾਰੇ ਐਮਐਲਏ ਬਣੇ।
ਸਾਡੇ ਕੰਨੀਓ, ਸਾਡੇ ਅਦਾਰੇ ਕੰਨੀਓ ਬਾਈ ਜੀ ਬਹੁਤ ਬਹੁਤ thank you, ਧੰਨਵਾਦ।
Thank you.
Once again congratulation by, thank you. ਅੱਜ ਬੜੇ ਹੀ ਚਿਰਾਂ ਬਾਅਦ ਜਿਹੜੀ ਜਿੱਤ ਦਰਜ ਹੋਈ ਔਰ ਇਤਿਹਾਸਕ ਜਿੱਤ ਦਰਜ ਹੋਈ ਹੈ, ਕੀ ਕਹੋ?
ਉਹਦਾ ਸ਼ੁਕਰ, ਉਹਦਾ ਸ਼ੁਕਰ।
ਨਹੀਂ, ਉਹਦਾ ਤਾਂ ਸਭ ਤੋਂ ਪਹਿਲਾਂ ਜੀ।
ਲੱਖ ਲੱਖ ਫਿਰ ਇਹਨਾਂ ਦਾ ਜਿਹੜੇ ਨਾਲ ਭਰਾ ਖੜੇ ਆ।
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ